ਪੋਰਨ ਸਟਾਰ ਨੂੰ ਗੁਪਤ ਢੰਗ ਨਾਲ ਪੈਸੇ ਦੇਣ ਦੇ ਮਾਮਲੇ ਦੇ ਵਿੱਚ ਟਰੰਪ ਦੋਸ਼ੀ ਕਰਾਰ ਦਿੱਤੇ ਗਏ ਆ ਤੇ ਇਸ ਮਾਮਲੇ ਦੇ ਵਿੱਚ ਉਹ ਬੁਰੇ ਫਸਦੇ ਨਜ਼ਰ ਆ ਰਹੇ ਆ। ਕੌਮਾਂਤਰੀ ਪੱਧਰ ਤੇ ਇਸ ਖਬਰ ਨੂੰ ਲੈ ਕੇ ਖਾਸੀ ਜਿਹੜੀ ਚਰਚਾ ਉਹ ਹੁੰਦੀ ਰਹੀ, ਕਿਉਂਕਿ ਇਹ ਜਿਹੜਾ ਮਾਮਲਾ ਸੀਗਾ 34 ਦੋਸ਼ਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਤੇ ਕਹਿੰਦੇ ਕਿ ਜਿਹੜਾ ਟਰੰਪ ਨੂੰ ਸਜ਼ਾ ਸੁਣਾਉਣ ਦੀ ਜਿਹੜੀ ਤਰੀਕ ਆ 11 ਜੁਲਾਈ ਤੈਅ ਕੀਤੀ ਗਈ ਹੈ ਤੇ 4 ਦਿਨਾਂ ਬਾਅਦ ਹੀ ਵਿਸਕੌਨਸਨ ਦੇ ਮਿਲਵਾਕੀ ਦੇ ਵਿੱਚ ਜਿਹੜੀ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਹੋਣੀ ਹੈ, ਉਹਦੇ ਵਿੱਚ ਰਸਮੀ ਤੌਰ ਤੇ ਜਿਹੜੀਆਂ ਚੋਣਾਂ ਹੋਣੀਆਂ 5 ਨਵੰਬਰ ਨੂੰ ਰਾਸ਼ਟਰਪਤੀ ਚੋਣਾਂ, ਉਹਨਾਂ ਦੇ ਵਿੱਚ ਪਾਰਟੀ ਉਮੀਦਵਾਰ ਵਜੋਂ ਨਾਮਜ਼ਦ ਕੀਤਾ ਜਾਣਾ ਹੈ। ਜਿਵੇਂ ਹੀ ਉਹਨਾਂ ਦੇ ਖਿਲਾਫ ਫੈਸਲਾ ਆਇਆ ਤੇ ਉਹ ਕਹਿੰਦੇ ਕਿ ਇਹ ਸ਼ਰਮਨਾਕ ਹੈ ਤੇ ਇਹ ਵਿਵਾਦਗ੍ਰਸਤ ਜੱਜ ਨੇ ਚਲਾਇਆ ਸੀਗਾ, ਇੱਕ ਭ੍ਰਿਸ਼ਟ ਮੁਕੱਦਮਾ ਸੀਗਾ ਤੇ ਲੋਕ ਅਸਲੀ ਫੈਸਲਾ 5 ਨਵੰਬਰ ਨੂੰ ਦੇਣਗੇ। ਮਤਲਬ ਉਹ ਹਲੇ ਵੀ ਉਸ ਗੱਲ ਤੇ ਨਹੀਂ ਆ ਰਹੇ, ਜਦ ਕਿ ਅਕਸਰ ਹੀ ਇਹ ਕਿਤੇ ਵੀ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ, ਕਾਨੂੰਨ ਜੋ ਵੀ ਤੈਅ ਕਰਦਾ ਹੈ। ਦੋਸ਼ ਲੱਗਣੇ ਇੱਕ ਅਲੱਗ ਚੀਜ਼ ਹੁੰਦੀ ਹੈ, ਪਰ ਜਦੋਂ ਦੋਸ਼ ਸਾਬਤ ਹੋ ਜਾਣੇ, ਦੋਸ਼ੀ ਕਰਾਰ ਦਿੱਤਾ ਜਾਣਾ, ਉਹ ਇੱਕ ਅਲੱਗ ਗੱਲ ਹੈ। ਪਰ ਲੱਗਦਾ ਕਿ ਇੱਥੇ ਵੀ ਉਹ ਇਸ ਗੱਲ ਦੇ ਉੱਤੇ ਨਹੀਂ ਆ ਰਹੇ ਕਿ ਉਹ ਕਾਨੂੰਨ ਦੀ ਗੱਲ ਕਰਨ। ਉਹ ਕਹਿੰਦੇ ਨੇ ਕਿ ਇਹ ਭ੍ਰਿਸ਼ਟ ਮੁਕੱਦਮਾ ਕਰਾਰ ਦੇ ਰਹੇ ਨੇ ਤੇ ਅਸਲੀ ਫੈਸਲੇ ਦੀ ਗੱਲ ਉਹ 5 ਨਵੰਬਰ ਦੀ ਕਰ ਰਹੇ ਨੇ।
ਬਿਲਕੁਲ, ਇਹ ਪਹਿਲੀ ਵਾਰੀ ਹੋਇਆ ਅਮਰੀਕਾ ਦੇ ਇਤਿਹਾਸ ਦੇ ਵਿੱਚ ਇੱਕ ਸਾਬਕਾ ਰਾਸ਼ਟਰਪਤੀ ਨੂੰ ਕ੍ਰਿਮੀਨਲ ਕੇਸ ਦੇ ਵਿੱਚ ਕਨਵਿਕਟ ਕੀਤਾ ਗਿਆ ਹੋਵੇ। ਇਸ ਦੇ ਨਾਲ ਟਰੰਪ ਹੋਣਾਂ ਦੀ ਕੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਉੱਤੇ ਕੋਈ ਅਸਰ ਪੈਂਦਾ ਆ ਜਾਂ ਨਹੀਂ, ਇਹ ਤਾਂ ਸਮਾਂ ਜਿਹੜਾ ਉਹ ਦੱਸੂਗਾ। ਪਰ ਜਿੱਦਾਂ ਉਹ ਕਹਿ ਹੀ ਰਹੇ ਆ ਵੀ ਇਹ ਬਾਈਡਨ ਪ੍ਰਸ਼ਾਸਨ ਹੁਣਾਂ ਨੇ ਜਿਹੜੇ ਪੋਲੀਟੀਕਲ ਇੱਕ ਹਿਸਾਬ ਦੇ ਨਾਲ ਪਰਸੀਕਿਊਸ਼ਨ ਸਾਡੀ ਜਿਹੜੀ ਉਹ ਕੀਤੀ ਆ, ਆਪਣੇ ਵਿਰੋਧੀ ਨੂੰ ਇਲੈਕਸ਼ਨਾਂ ਤੋਂ ਪਹਿਲਾਂ ਹੀ ਜਿਹੜੀ ਹਰਾਉਣ ਦੀ ਕੋਸ਼ਿਸ਼ ਆ। ਉਧਰ ਜਿਹੜੇ ਸਪੋਰਟਰ ਆ ਡੈਮੋਕ੍ਰੇਟ ਪਾਰਟੀ ਦੇ, ਉਹ ਕਹਿ ਰਹੇ ਆ ਵੀ ਸਾਡਾ ਨਿਆਂ ਵਿਵਸਥਾ ਦੇ ਵਿੱਚ ਭਰੋਸਾ ਵਧਿਆ ਆ, nobody is above the law, ਕਾਨੂੰਨ ਤੋਂ ਉੱਤੇ ਕੋਈ ਨਹੀਂ ਆ। ਦੂਜੇ ਪਾਸੇ ਜਿਹੜੇ ਟਰੰਪ ਹੋਣਾਂ ਦੇ ਜਿਹੜੇ ਕੱਟੜ ਸਪੋਰਟਰ ਆ, ਉਹ ਕਹਿੰਦੇ ਵੀ ਅਸੀਂ ਹੁਣ ਜਸਟਿਸ ਸਿਸਟਮ ਨੂੰ ਵੀ ਟਰਸਟ ਜਿਹੜਾ ਉਹ ਨਹੀਂ ਕਰਦੇ, ਇੱਥੇ ਸਾਡਾ ਭਰੋਸਾ ਹੁਣ ਨਹੀਂ ਰਿਹਾ ਹੈਗਾ। ਸੋ ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ ਆ। ਕਹਿੰਦੇ ਵੀ ਕਨਵਿਕਟਡ ਹੋਣਾ, ਕਨਵਿਕਟਡ ਫੈਲਨ ਅਬ ਜਿਹੜੇ ਹੁਣ ਬਣ ਗਏ ਨੇ, 34 ਨਹੀਂ, ਇੱਕ ਨਹੀਂ, ਦੋ ਨਹੀਂ, 34 ਜਿਹੜੇ ਵੱਖ-ਵੱਖ ਚਾਰਜਿਸ ਦੇ ਵਿੱਚ, ਜਿਹੜੀ ਮਨੀ ਆ ਬਿਜ਼ਨਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੁਕਾਈ ਛਪਾਈ, ਉਹ ਸਾਰੇ ਮਾਮਲੇ ਦੇ ਵਿੱਚ ਇਹ ਸਾਰਾ ਕੁਝ ਚੱਲਿਆ ਸੀਗਾ। ਅਜੇ ਜੇ ਦੇਖਿਆ ਜਾਵੇ ਤਾਂ ਇਹਨਾਂ ਦੇ ਤਿੰਨ ਚਾਰ ਹੋਰ ਜਿਹੜੇ ਕੇਸ ਆ, ਕ੍ਰਿਮੀਨਲ ਕੇਸ ਆ, ਉਹ ਪੈਂਡਿੰਗ ਨੇ ਤੇ ਅੱਗੇ ਜਿਹੜਾ ਦੇਖਣਾ ਹੋਊਗਾ ਵੀ ਕਿੱਦਾਂ ਆ। ਉਹਦਾ ਵੈਸੇ ਸਪੋਰਟਰਸ ਦੀ ਵੀ ਕਮਾਲ ਦੀ ਜਿਹੜੀ ਉਹ ਗੱਲ ਆ, ਜਦੋਂ ਤਾਂ ਇੱਕ ਜਿਹੜੇ ਜੱਜ ਆ ਜਿਨ੍ਹਾਂ ਨੇ ਜਿਹੜੇ ਦਸਤਾਵੇਜ਼ਾਂ ਵਾਲੇ ਮੁਕੱਦਮੇ ਨੂੰ ਗਾਂਹ ਪਾ ਦਿੱਤਾ, ਉਦੋਂ ਕਹਿੰਦੇ ਫਿਰ ਉਹ ਤਾਂ ਜੱਜ ਵਧੀਆ, ਜਿਹੜਾ ਉਲਟ ਦੇ ਦਿੰਦਾ ਫੈਸਲਾ ਉਹ ਕਹਿੰਦੇ ਵੀ ਉਹ ਜੱਜ ਜਿਹੜਾ ਉਹ ਮਾੜਾ ਆ। ਇਹ ਅਕਸਰ ਹੀ ਕਿਸੇ ਵੀ ਕਹਿ ਲਓ ਵੀ ਬੰਦੇ ਦੇ ਜਿਹੜੇ ਸਪੋਰਟਰ ਆ, ਉਹਨਾਂ ਦੇ ਮੂੰਹੋਂ ਇਦਾਂ ਦੀਆਂ ਗੱਲਾਂ ਆਪਾਂ ਆਮ ਹੀ ਜਿਹੜਾ ਉਹ ਸੁਣਦੇ ਆ। ਹੁਣ ਰਾਈਟ ਵਿੰਗ ਦੇ ਵਾਲੇ ਜਿਹੜੇ ਮੀਡੀਆ ਵਾਲੇ ਆ ਤੇ ਰਾਈਟ ਵਿੰਗ ਦੇ ਜਿਹੜੇ ਲੋਕ ਆ ਜਾਂ ਐਨਾਲਿਸਟ ਆ ਜਾਂ ਲਾ ਮੇਕਰਸ ਆ, ਉਹ ਕਹਿੰਦੇ ਆ ਵੀ ਜਿਹੜੀ ਟਰੰਪ ਦੀ ਕਨਵਿਕਸ਼ਨ ਹੋਈ ਆ, ਉਸ ਦਾ ਅਸੀਂ ਬਦਲਾ ਜਿਹੜਾ ਆ ਉਹ ਲੈਣਾ ਹੈਗਾ ਆ। ਇੱਕ ਚੀਜ਼ ਦੇਖੀ ਗਈ ਆ ਵੀ ਟਰੰਪ ਹੁਣਾਂ ਦੀ ਜਿਹੜੀ ਡੋਨੇਸ਼ਨਸ ਵਾਲੀ ਵੈਬਸਾਈਟ ਸੀ, ਉਹ ਬਹੁਤ ਹੀ ਜ਼ਿਆਦਾ ਜਿਹੜੀ ਉਹ ਉਸ ਦੇ ਉੱਤੇ ਟ੍ਰੈਫਿਕ ਇੰਨਾ ਕੁ ਵਧਿਆ ਵੀ ਉਹ ਬੰਦ ਹੋ ਗਈ। ਲੋਕ ਇਹਨਾਂ ਦੀ ਕਨਵਿਕਸ਼ਨ ਤੋਂ ਬਾਅਦ ਚ ਉਹਨਾਂ ਨੂੰ ਡੋਨੇਟ ਕਰਨ ਦੇ ਲਈ ਕਾਫੀ ਜ਼ਿਆਦਾ ਮੋਹਰੇ ਜਿਹੜੇ ਉਹ ਆ ਰਹੇ ਸੀਗੇ। ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਹੋਣਾ ਹੈ ਵੀ ਕੀ ਕਨਵਿਕਟਡ ਫੈਲਨ ਜਿਹੜਾ ਆ ਉਹ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਰਨ ਕਰ ਸਕਦਾ ਆ ਜਾਂ ਨਹੀਂ। ਉਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਸੰਵਿਧਾਨ ਜਿਹੜੀਆਂ ਆ ਉਸ ਦੇ ਵਿੱਚ ਤਿੰਨ ਕੁ ਚੀਜ਼ਾਂ ਆ ਵੀ ਤੁਹਾਡੀ ਇੱਕ ਇੰਨੀ ਕੁ ਸਾਲ ਤੋਂ ਉਮਰ ਉੱਤੇ ਹੋਣੀ ਚਾਹੀਦੀ ਆ, ਤੁਸੀਂ ਯੂਐਸ ਦੇ ਬੋਰਨ ਜਿਹੜੇ ਆ ਉਹ ਸਿਟੀਜ਼ਨ ਜਿਹੜੇ ਆ ਉਹ ਹੋਣੇ ਤੁਸੀਂ ਚਾਹੀਦੇ ਆ।
ਠੀਕ ਹੈ, ਹੋਣੇ ਚਾਹੀਦੇ,
ਸੋ ਉਹ ਕਹਿੰਦੇ ਵੀ ਸ਼ਰਤਾਂ ਇਹਨਾਂ ਦੀਆਂ ਪੂਰੀਆਂ ਆ, ਕ੍ਰਿਮੀਨਲ ਕੇਸ ਨੂੰ ਲੈ ਕੇ ਨਹੀਂ ਹੈਗਾ। ਉਹਦਾ ਵੈਸੇ ਇਲੈਕਟੋਰਲ ਸਿਸਟਮ ਸਵਾਲ ਵੀ ਆ, ਹਾਸਾ ਵੀ ਆ, ਜਿਹੜਾ ਤੇ ਕਨਵਿਕਟਡ ਫੈਲਨ ਆ ਉਹ ਵੋਟ ਤਾਂ ਨਹੀਂ ਪਾ ਸਕਦਾ ਹੁੰਦਾ ਕਈ ਜਿਹੜੇ ਮਾਮਲਿਆਂ ਦੇ ਵਿੱਚ, ਪਰ ਇਹ ਆ ਵੀ ਚੋਣ ਜਿਹੜੀ ਉਹ ਜ਼ਰੂਰ ਹਾਂ, ਜਿਹੜੀ ਉਹ ਲੜੀ ਜਾ ਸਕਦੀ ਹੈਗੀ ਆ।
ਪਰ ਚੋਣ ਲੜ ਸਕਦਾ। ਭਾਵੇਂ ਰਾਸ਼ਟਰਪਤੀ ਲੜ,
ਸੋ ਬਹੁਤ ਕੁਝ ਹਰ ਇੱਕ ਨੇ ਆਪੋ ਆਪਣੀ ਜਿਹੜੀਆਂ ਹੁਣ ਕਿਆਸ ਰਹੀਆਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਰਨੀਆਂ ਹੈਗੀਆਂ ਆ।
ਜੀ ਜੀ
ਤੇ ਹੁਣ ਦੇਖੋ ਅੱਗੇ ਕੀ ਬਣਦਾ ਹੈਗਾ ਆ। ਮਾਈਕਲ ਕੋਹਨ ਇਹਨਾਂ ਦਾ ਜਿਹੜਾ ਨਜ਼ਦੀਕੀ ਫਿਕਸਰ, ਜਾਂ ਉਹਨੂੰ ਹੁਣ ਫਿਕਸਰ ਵੀ ਕਹਿ ਦਿੰਦੇ ਆ ਤੇ ਜਾਂ ਉਹ ਕਹਿ ਲਓ ਵੀ ਉਹਨਾਂ ਦਾ ਵਕੀਲ ਜਿਹੜਾ ਰਿਹਾ ਆ, ਉਸੇ ਨੇ ਹੀ ਇਹਨਾਂ ਦੇ ਉਲਟ ਜਿਹੜਾ ਅਖੀਰ ਦੇ ਵਿੱਚ ਕਟਹਿਰੇ ਚ ਆ ਕੇ ਜਿਹੜੇ ਉਹ ਬਿਆਨ ਦਿੱਤੇ ਤੇ ਜਿਊਰੀ ਨੇ 12 ਘੰਟੇ ਤੱਕ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਕੇ ਯੂਨੈਨਿਮਸਲੀ ਕਹਿੰਦੇ ਆ ਵੀ ਉਹਨਾਂ ਨੇ ਸਾਰੇ ਹੀ ਦੋਸ਼ਾਂ ਦੇ ਵਿੱਚ, ਸਾਰੇ ਹੀ ਅਪਰਾਧਾਂ ਦੇ ਵਿੱਚ ਜਿਹੜਾ ਆ ਟਰੰਪ ਹੁਣਾਂ ਨੂੰ ਦੋਸ਼ੀ ਜਿਹੜਾ ਉਹ ਕਰਾਰ ਦੇ ਦਿੱਤਾ ਆ।
ਜੀ ਜੀ ਹਾਂਜੀ,
ਇਸ ਤੋਂ ਬਾਅਦ ਦੇ ਵਿੱਚ ਜਿਹੜਾ ਜਾਰਜੀਆ ਦਾ ਮਸਲਾ ਹੈ, ਜਦੋਂ ਇਹਨਾਂ ਨੇ ਕਾਲ ਕੀਤੀ ਸੀਗੀ ਵੀ ਮੈਨੂੰ ਵੋਟਾਂ ਲੱਭ ਕੇ ਦਿਓ ਵੀ ਮੈਂ ਉੱਥੇ ਜਿਹੜਾ ਉਹ ਹਾਰ ਰਿਹਾ ਆ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੁਣ ਦੇਖਣਾ ਹੋਊਗਾ ਵੀ ਕੀ ਬਣਦਾ ਆ।
ਹਾਂਜੀ, ਜੀ ਜੀ
ਮੈਨਹੈਟਨ ਦੀ ਜਿਹੜੀ ਅਦਾਲਤ ਆ, ਇਹ ਵਾਈਟ ਕਾਲਰ ਕ੍ਰਾਈਮ ਆ, ਇਸ ਦੇ ਉਲਟ ਕਾਫੀ ਜਿਹੜੀ ਕਹਿੰਦੇ ਆ ਵੀ ਜਾਂਦੇ ਰਹਿੰਦੇ ਆ ਉੱਥੋਂ ਦੇ ਡੀਏ ਵਾਲੇ ਆ।
ਠੀਕ ਹੈ ਜੀ।
ਸੋ ਐਲਵਿਨ ਬ੍ਰੈਗ ਜਿਹੜਾ ਮੈਨਹੈਟਨ ਦਾ ਡੀਏ ਆ, ਉਸ ਦੇ ਉੱਤੇ ਵੀ ਇਹਨਾਂ ਨੇ ਨਿੱਜੀ ਵਾਰ, ਇਹਨਾਂ ਦੇ ਸਪੋਰਟਰਸ ਦੇ ਦੁਆਰਾ ਉਹ ਪੁੱਠਾ ਸਿੱਧਾ ਬੋਲਣਾ, ਚਾਹੇ ਉਹ ਪ੍ਰੋਸੀਕਿਊਟਰ ਸੀਗੇ, ਚਾਹੇ ਕੋਈ ਜਿਊਰਰ ਦਾ ਪਤਾ ਲੱਗਦਾ ਸੀ ਜਾਂ ਜਿਹੜੇ ਜੱਜ ਆ, ਇਹਨਾਂ ਨੇ ਕੋਈ ਰਹਿਣ ਜਿਹੜੀ ਉਹ ਛੱਡੀ ਨਹੀਂ, ਜਿਹੜਾ ਉਹ ਸਾਰਾ ਕੁਝ ਇਹ ਕੀਤਾ।
ਛੱਡੀ ਨਹੀਂ।
ਤੇ ਹੁਣ ਇਵੈਂਚੁਅਲੀ ਜਿਹੜਾ ਇਹਨਾਂ ਨੂੰ ਦੋਸ਼ੀ ਜਿਹੜਾ ਉਹ ਕਰਾਰ ਦਿੱਤਾ ਗਿਆ ਆ, ਦੋਸ਼ੀ ਜਿਹੜੇ ਆ ਜਿਊਰੀ ਨੇ ਜਿਹੜਾ ਉਹ ਦੋਸ਼ੀ ਕਰਾਰ ਦੇ ਦਿੱਤਾ ਆ। 11 ਜੁਲਾਈ ਨੂੰ ਹੁਣ ਦੇਖੋ ਵੀ ਕੀ ਸੈਂਟੈਂਸਿੰਗ ਹੁੰਦੀ ਆ, ਇਹ ਵੀ ਇੱਕ ਵੱਡੀ ਜਿਹੜੀ ਚੀਜ਼ ਹੋਊਗੀ।
ਜੀ। ਹੂੰ ਹੂੰ
2016 ਦਾ ਇਹਨਾਂ ਦਾ ਕੈਂਪੇਨ ਦਾ ਸਲੋਗਨ ਸੀਗਾ, ਜਦੋਂ ਹਿਲਰੀ ਕਲਿੰਟਨ ਦੀ ਗੱਲ ਆਉਂਦੀ ਸੀ, ਜਿਹੜੀਆਂ ਉਹਦਾ ਈਮੇਲਾਂ ਦਾ ਜਿਹੜਾ ਉਹ ਮਸਲਾ ਸੀ ਵੀ ਲੌਕ ਹਰ ਅਪ, ਵੀ ਇਹਨੂੰ ਤਾਂ ਅੰਦਰ ਕਰ ਦੇਣਾ ਜਿਹੜਾ ਉਹ ਚਾਹੀਦਾ ਆ, ਜਦ ਕਿ ਕੋਈ ਦੋਸ਼ ਉਸ ਉੱਤੇ ਜਿਹੜਾ ਸਾਬਤ ਨਹੀਂ ਹੋਇਆ ਸੀ।
ਹਾਂਜੀ, ਮਸਲਾ ਸੀਗਾ, ਚਾਹੀਦਾ, ਹਾਂ, ਸਭ।
ਹੁਣ ਇਹਨਾਂ ਤੇ ਦੋਸ਼ ਸਾਬਤ ਵੀ ਹੋ ਗਏ ਆ ਤੇ ਹੁਣ ਦੇਖਦੇ ਆ ਵੀ ਕੀ ਲੌਕ ਹਿਮ ਅਪ ਵਾਲੀ ਜਿਹੜੀ ਗੱਲ ਆ ਉਹ ਮੰਨਦੇ ਆ, ਸੁਣਦੇ ਆ ਜਾਂ ਨਹੀਂ।
ਕਿਹੜੀ ਕੰਪੇਨ ਚਲਾਉਣੀ।
ਉਹ ਤਾਂ ਇਵੈਂਚੁਅਲੀ ਉਹਨਾਂ ਨੇ ਕਲੀਅਰ ਕਰ ਹੀ ਦਿੱਤਾ ਆ ਵੀ ਇਹ ਸਰਾਸਰ ਜਿਹੜਾ ਪੋਲੀਟੀਕਲ ਕਹਿੰਦੇ ਆ ਵੀ ਹਿੱਟ ਜੌਬ ਸਾਡੇ ਤੇ ਹੋਈ ਹੈਗੀ ਆ।
ਜੀ ਜੀ। ਤੁਸੀਂ ਇੱਕ ਬੜਾ ਅਹਿਮ ਨੁਕਤਾ ਫੜਿਆ ਰਾਜਕਰਨਵੀਰ ਸਿੰਘ ਜੀ ਕਿ ਪਹਿਲੇ ਰਾਸ਼ਟਰਪਤੀ ਜਿਹੜੇ ਇਸ ਤਰ੍ਹਾਂ ਜਿਹੜੇ ਸਾਬਕਾ ਰਾਸ਼ਟਰਪਤੀ ਜਿਹੜੇ ਕਨਵਿਕਟ ਹੋਏ ਨੇ। ਸੋ ਔਰ ਦੂਜੇ ਪਾਸੇ ਰਾਸ਼ਟਰਪਤੀ ਚੋਣਾਂ ਲੜਨ ਦੇ ਲਈ ਜਿਹੜੀ ਫੈਲਨ ਆ, ਉਹਦੀ ਵੀ ਤੁਸੀਂ ਗੱਲ ਕੀਤੀ ਹੈ। ਹੁਣ ਦੇਖੋ, ਇਹੀ ਸਿਸਟਮ ਰਿਫਾਈਨ ਹੁੰਦਾ ਨਾ ਹੌਲੀ ਹੌਲੀ ਕਿ ਜਦੋਂ ਪਹਿਲਾਂ, ਇਸ ਤੋਂ ਪਹਿਲਾਂ ਜਦੋਂ ਕੋਈ ਰਾਸ਼ਟਰਪਤੀ ਇਦਾਂ ਹੋਇਆ ਹੀ ਨਹੀਂਗਾ ਤੇ ਫਿਰ ਉਹਦੇ ਚ ਸੋਧ ਕਿਵੇਂ ਹੋਵੇ, ਹਨਾ?
ਇਹ ਹੁਣ ਕਨਸਟੀਟਿਊਸ਼ਨਲਿਸਟ ਦੇ ਲਈ, ਜਿਹੜੇ ਕਹਿ ਲਓ ਵੀ ਸੰਵਿਧਾਨ ਦੇ ਮਾਹਰ ਨੇ, ਉਹਨਾਂ ਸਾਰਿਆਂ ਦੇ ਲਈ ਇਹ ਵੱਡੇ ਸਵਾਲ ਨੇ।
ਮਾਹਰ ਨੇ, ਹਾਂਜੀ,
ਬਹੁਤ ਕੁਝ ਪਹਿਲੀ ਵਾਰੀ ਜਿਹੜਾ ਉਹ ਵਾਪਰ ਰਿਹਾ।
ਜਦੋਂ ਵਾਪਰਦਾ, ਹਾਂਜੀ, ਫਿਰ ਅਮੈਂਡਮੈਂਟਸ ਦੇ ਲਈ ਰਾਹ ਖੁੱਲ੍ਹਦਾ।
ਹੁਣ ਹਾਂਜੀ, ਕਈ ਕਈ ਚੀਜ਼ਾਂ ਜਿਹੜੀਆਂ ਹੋਣੀਆਂ ਆ, ਉਹਨੂੰ ਕਿੱਦਾਂ ਤੁਸੀਂ ਸੰਵਿਧਾਨ ਨੂੰ ਇੰਟਰਪ੍ਰੀਟ ਕਰਦੇ ਆ, ਕਿੱਦਾਂ ਤੁਸੀਂ ਦੇਖਦੇ ਆ, ਇਹ ਜਿਹੜਾ ਹੁਣ ਦੇਖਣਾ ਆ।
ਕਰਦੇ ਆ, ਹਾਂਜੀ।
ਟਰੰਪ ਹੁਣਾਂ ਨੇ ਦੋਸ਼ੀ ਸਾਬਤ ਹੋਣ ਤੋਂ ਬਾਅਦ ਦੇ ਵਿੱਚ ਵੀ ਜਿਹੜੇ ਜੱਜ ਆ, ਉਹਨਾਂ ਉੱਤੇ ਜਿਹੜਾ ਕਹਿ ਲਓ ਵੀ ਸ਼ਬਦੀ ਵਾਰ ਕਰਨੋਂ ਜਿਹੜੇ ਆ ਉਹ ਨਹੀਂ ਹਟੇ ਹੈਗੇ, ਤੇ ਜੇ ਦੂਜੇ ਦੂਜਿਆਂ ਵਾਲੇ ਦੇ ਉਲਟ ਕਰਦੇ ਆ, ਸੋ ਦੋਨੋਂ ਪਾਸੇ ਹਿਪੋਕ੍ਰੇਸੀ ਜਿਹੜੀ ਉਹ ਦੇਖਣ ਨੂੰ ਮਿਲਦੀ ਆ।
ਦੇਖਣ ਨੂੰ ਮਿਲਦੀ, ਹਾਂਜੀ।
ਜਦੋਂ ਤਾਂ ਇਹਨਾਂ ਦਾ ਹੱਕ ਵਾਲਾ ਜੱਜ ਉਹ ਮੁਕੱਦਮੇ ਨੂੰ ਅੱਗੇ ਪਾ ਦਿੰਦਾ ਆ, ਉਦੋਂ ਉਹ ਜੱਜ ਮਾੜਾ ਆ, ਤੇ ਜਿਹੜੇ ਇਹ ਹੁਣ ਇਹਨਾਂ ਦੇ ਹੱਕ 'ਚ ਆ ਗਿਆ ਡੈਮੋਕ੍ਰੇਟਾਂ ਦੇ ਕਹਿ ਲਓ, ਤੇ ਇਹ ਜਿਹੜਾ ਜੱਜ ਚੰਗਾ ਹੋ ਜਾਂਦਾ ਆ।
ਇਹ ਚੰਗਾ
ਪਰ ਇਹਦੇ ਨਾਲ ਇੱਕ ਚੀਜ਼ ਜਿਹੜੀ ਜ਼ਰੂਰ ਆ, ਪੋਲੀਟੀਕਲ ਡਿਵਾਈਡ ਹੋਰ ਵੱਧ ਜਾਣਾ। ਲੋਕਾਂ ਦਾ ਜਿਹੜਾ ਜਸਟਿਸ ਸਿਸਟਮ ਦੇ ਵਿੱਚ ਭਰੋਸਾ ਆ, ਕਈਆਂ ਦਾ ਤਾਂ ਵੱਧ ਜਾਣਾ ਇਹ ਸੋਚਦੇ ਹੋਏ ਵੀ ਲੈ ਵੀ ਇਹਨਾਂ ਨੇ ਤਾਂ ਸਾਬਕਾ ਰਾਸ਼ਟਰਪਤੀ ਵੀ ਨਹੀਂ ਛੱਡਿਆ। ਜਿਹੜੇ ਉਹਨਾਂ ਦੇ ਸਪੋਰਟਰ ਵਾਲੇ ਆ, ਉਹ ਇਹ ਕਹਿਣਗੇ ਵੀ ਨਹੀਂ, ਇਹ ਤਾਂ ਸਿਰਫ ਤੇ ਸਿਰਫ ਆਪਣੇ ਆਪੋਜੀਸ਼ਨ ਨੂੰ ਬੰਦ ਕਰਾਉਣ ਦਾ ਜਿਹੜੀ ਉਹ ਗੱਲ ਆ। ਇਹ ਕਲੀਅਰ ਕਰਦੇ ਜਾਈਏ ਵੀ ਜਿਹੜਾ ਮੈਨਹੈਟਨ ਦਾ ਡੀਏ ਆ, ਡਿਪਾਰਟਮੈਂਟ ਆਫ ਜਸਟਿਸ ਨੂੰ ਉਹ ਸਿੱਧਾ ਜਵਾਬਦੇਹ ਨਹੀਂ ਹੁੰਦਾ। ਉਹ ਇੱਕ ਆਪਣੇ ਡਿਸਟ੍ਰਿਕਟ ਦਾ, ਆਪਣੇ ਜ਼ਿਲ੍ਹੇ ਦਾ ਇੱਕ ਵੱਖਰਾ ਕਹਿ ਲਓ ਵੀ ਵਕੀਲ ਆ, ਸਭ ਤੋਂ ਵੱਡਾ ਜਿਹੜਾ ਵਕੀਲ ਆ, ਤੇ ਉੱਥੇ ਇਦਾਂ ਦੇ ਮਸਲੇ ਜਿਹੜੇ ਆ ਉਹ ਅਕਸਰ ਕਰਦੇ ਜਿਹੜੇ ਉਹ ਰਹਿੰਦੇ ਆ। ਟਰੰਪ ਹੁਣਾਂ ਦੇ ਖੇਮੇ ਦੇ ਵੱਲੋਂ ਹਮੇਸ਼ਾ ਦੋਸ਼ ਲੱਗਦੇ ਰਹੇ ਵੀ ਇਹ ਡਿਪਾਰਟਮੈਂਟ ਆਫ ਜਸਟਿਸ ਦੇ ਕਹਿਣ ਦੇ ਉੱਤੇ, ਯਾਨੀ ਕਿ ਫੈਡਰਲ ਜਿਹੜਾ ਬਾਈਡਨ ਹੁਣਾਂ ਦੇ ਅੰਡਰ ਆਉਂਦਾ ਆ, ਵੀ ਉਹਦੇ ਕਹਿਣ ਦੇ ਉੱਤੇ ਸਾਰਾ ਜਿਹੜੀ ਖੇਡ ਆ ਉਹ ਖੇਡੀ ਗਈ ਹੈਗੀ ਆ। ਸੋ ਹਰ ਇੱਕ ਜਣਾ ਆਪੋ ਆਪਣੇ ਪੱਧਰ ਦੇ ਉੱਤੇ ਜਿਹੜੀ ਇਹ ਗੱਲ ਜਿਹੜੀ ਉਹ ਕਰ ਰਿਹਾ ਆ।
ਪੱਧਰ ਦੇ ਉੱਤੇ।
ਪਰ ਟਰੰਪ ਹੁਣਾਂ ਨੂੰ ਹੁਣ 34 ਫੈਲਨੀਜ਼ ਦੇ ਵਿੱਚ ਕਨਵਿਕਟ ਜਿਹੜਾ ਉਹ ਕਰ ਦਿੱਤਾ ਗਿਆ ਆ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਜਿਹੜੀ ਉਹ ਕੀਤੀ ਆ ਆਪਣੇ ਜਿਹੜੇ ਉੱਥੇ ਹੀ, ਉਹ ਕਹਿੰਦੇ ਵੀ ਹਾਂ, ਸੁਣਨ ਨੂੰ ਤਾਂ ਜਿਹੜਾ ਇਹ ਮਾੜਾ ਲੱਗਦਾ ਆ, ਜੱਜ ਜਿਹੜੇ ਆ ਉਹ ਬੜੇ ਕਨਫਲਿਕਟਡ ਜਿਹੜੇ ਉਹ ਮੈਨੂੰ ਨਜ਼ਰ ਆਏ ਆ, ਤੇ ਕਹਿੰਦੇ ਵੀ ਇਹ ਕੁਝ ਗੰਦੇ ਲੋਕਾਂ ਦੇ ਕਰਕੇ, ਬੈਡ ਪੀਪਲ ਜਿਹੜੇ ਰਿਸਪੌਂਸਿਬਲ ਆ ਮੇਰੀ ਜਿਹੜੀ ਇਸ ਕਨਵਿਕਸ਼ਨ ਦੇ ਲਈ। ਸੋ ਆਬਵੀਅਸਲੀ ਇਹਨਾਂ ਦਾ ਖੇਮਾ ਇਹ ਤੋਂ ਉਤਲੀ ਅਦਾਲਤ ਵਿੱਚ ਜਿਹੜੀ ਆ ਉਹ ਵੀ ਮੈਨੂੰ ਲੱਗਦਾ ਵੀ ਉਹ ਜਾਣਗੇ। ਸੋ let's see ਕੀ ਹੁੰਦਾ ਆ। ਪਰ ਇਹਨਾਂ ਨੂੰ ਇਕਨੋਮਿਕ ਤੌਰ ਦੇ ਉੱਤੇ ਇਸ ਗੱਲੋਂ ਨੁਕਸਾਨ ਜਿਹੜਾ ਹੋਇਆ, ਜਿੱਦਾਂ ਹੀ ਇਹਨਾਂ ਦੀਆਂ ਫੈਲਨੀਜ਼ ਸਾਬਤ ਹੋਈਆਂ, ਟਰੁੱਥ ਸੋਸ਼ਲ ਦਾ ਜਿਹੜਾ ਆ ਉਹ 15% ਸਟਾਕ ਜਿਹੜਾ ਉਹ ਸਿੱਧਾ ਹੀ ਜਿਹੜਾ ਉਹ ਡਿੱਗ ਗਿਆ ਰਾਤੋਂ ਰਾਤ।
ਡਿੱਗ ਪਿਆ, ਡਿੱਗ ਪਿਆ, ਹਾਂ।
ਪਰ ਅੱਜ ਜੇ ਦੇਖਿਆ ਜਾਵੇ ਤਾਂ ਉਹ ਫਿਰ ਹੁਣ 4% ਉਸਨੇ ਜਿਹੜਾ ਦੁਬਾਰਾ ਗੇਨ ਜਿਹੜਾ ਉਹ ਕਰ ਲਿਆ ਹੈਗਾ ਆ। ਤੇ ਇਸ ਤੋਂ ਬਾਅਦ ਦੇ ਵਿੱਚ ਜਦੋਂ ਤੋਂ ਕਨਵਿਕਸ਼ਨ ਹੋਈ ਆ, ਉਹ ਤੋਂ ਲੈ ਕੇ ਹੁਣ ਤੱਕ ਟਰੰਪ ਕੈਂਪੇਨ ਦੱਸ ਰਿਹਾ ਵੀ 34.8 ਮਿਲੀਅਨ ਜਿਹੜੇ ਆ ਉਹ ਸਮਾਲ ਡਾਲਰ ਡੋਨੇਸ਼ਨਸ ਜਿਹੜੀਆਂ ਆ, ਵਰਡਿਕਟ ਤੋਂ ਬਾਅਦ ਚ ਉਹਨਾਂ ਨੂੰ ਜਿਹੜੀਆਂ ਉਹ ਮਿਲ ਚੁੱਕੀਆਂ ਹੈਗੀਆਂ ਆ। ਸੋ ਲੋਕ ਜਿਹੜੇ ਸਪੋਰਟਰ ਆ, ਉਹ ਵੀ ਪੂਰੇ ਜਿਹੜੀ ਉਹ support ਦੇ ਵਿੱਚ ਲੱਗੇ, ਉਹਨਾਂ ਨੂੰ ਨਹੀਂ ਕੋਈ ਮੈਟਰ ਜਿਹੜਾ ਆ ਉਹ ਕਰ ਰਿਹਾ ਹੈਗਾ।
ਧੜਾ ਧੜ ਚੱਕੀ ਆਉਂਦੇ।
ਤੇ ਹੁਣ ਜਿਹੜੇ ਰਿਪਬਲਿਕਨ ਪਾਰਟੀ ਵਾਲੇ, ਉਹ ਕਾਫੀ ਕਹਿ ਰਹੇ ਆ ਵੀ ਇਹ ਕਿਤੇ ਨਾ ਕਿਤੇ ਪੋਲੀਟੀਕਲੀ ਮੋਟੀਵੇਟਿਡ ਜਿਹੜੀ ਆ ਕਨਵਿਕਸ਼ਨ ਆ ਇਹ ਹੋਈ ਆ। ਸੋ ਟਾਈਮ will ਟੈਲ ਕੀ ਇਸ ਦੇ ਵਿੱਚ ਜਿਹੜਾ ਉਹ ਹੁੰਦਾ ਆ।
ਹਾਂਜੀ ਜੀ, ਬਲਕਿ ਪਰ ਇਹ ਹੋਣਾ ਇਹ ਚਾਹੀਦਾ ਕਿ ਜਿਹੜਾ ਡੈਮੋਕ੍ਰੈਟਿਕ ਸਿਸਟਮ ਆ ਜਾਂ ਇਹਦੀ ਮੈਚੁਰਿਟੀ ਹੈ, ਉਹ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਇੰਡੀਵਿਜੂਅਲ ਦੀ ਰਾਏ ਤੇ ਨਹੀਂ ਡਿਪੈਂਡ ਕਰਦੀ ਹੁੰਦੀ। ਕਨਸਟੀਟਿਊਸ਼ਨ ਭਾਵਨਾ ਕੀ ਹੈ, ਸੰਵਿਧਾਨਕ ਭਾਵਨਾ ਕੀ ਕਹਿੰਦੀ ਹੈ, ਜੁਡੀਸ਼ੀਅਰੀ ਜਸਟਿਸ ਡਿਲੀਵਰ ਕਿਵੇਂ ਹੋ ਰਿਹਾ, ਉਹਨਾਂ ਚੀਜ਼ਾਂ, ਇਹ ਵੀ ਚੀਜ਼ਾਂ ਕਾਊਂਟ ਕੀਤੀਆਂ ਜਾਂਦੀਆਂ ਵਿੱਚ।
ਜੀ ਬਿਲਕੁਲ ਜੀ। ਸੋ ਸਾਰਾ ਕੁਝ ਜਿਹੜਾ ਉਹ ਨਾਲ ਦੇ ਨਾਲ ਹੀ ਚੱਲ ਰਿਹਾ ਹੈਗਾ। ਸੋ ਜਿੰਨਾ ਵੀ ਅਪਡੇਟਸ ਇਸ ਦੇ ਵਿੱਚ ਆਉਂਦੀਆਂ ਗਈਆਂ, ਆਪਾਂ ਆਪਣੇ ਸਰੋਤਿਆਂ ਦੇ ਨਾਲ ਉਸ ਨੂੰ ਸ਼ੇਅਰ ਕਰਦੇ ਜਾਵਾਂਗੇ।